ਪਿਛਲੇ ਕੁਝ ਸਮੇਂ ਤੋਂ ਸ਼ਹਿਰ ਦੇ ਬੇਕਾਬੂ ਟ੍ਰੈਫਿਕ ਅਤੇ ਸੜਕਾਂ ਤੇ ਰੇਹੜੀ ਫੜੀ ਵਾਲਿਆਂ ਵੱਲੋਂ ਕੀਤੇ ਨਾਜਾਇਜ਼ ਕਬਜ਼ਿਆਂ ਬਾਰੇ ਅਸੀਂ ਆਪ ਸਭ ਨੂੰ ਲਗਾਤਾਰ ਜਾਗਰੂਕ ਕਰ ਰਹੇ ਹਾਂ, ਜਿਸ ਵਿੱਚ ਸੰਬੰਧਿਤ ਵਿਭਾਗ ਨਾਕਾਮ ਸਾਬਿਤ ਹੋਏ ਹਨ। ਨਾਮੀ ਸਕੂਲਾਂ ਦੇ ਬਾਹਰ ਸੜਕਾਂ ਤੇ ਲੱਗੀਆਂ ਗੱਡੀਆਂ ਕਾਰਨ ਨਾਰਾਜ਼ ਇਲਾਕਾ ਵਾਸੀ ਖੁੱਲ੍ਹ ਕੇ ਬੋਲੇ, ਜਿਸ ਵਿੱਚ ਸਪਰਿੰਗਡੇਲ ਸਕੂਲ ਅਤੇ ਡੀਏਵੀ ਪਬਲਿਕ ਸਕੂਲ ਮੁੱਖ ਤੌਰ ਤੇ ਸ਼ਾਮਿਲ ਰਹੇ ਹਨ। ਦੁਕਾਨਦਾਰਾਂ ਵੱਲੋਂ ਕੀਤੇ ਕਬਜ਼ੇ ਵਾਸਤੇ ਵੀ ਇਲਾਕਾ ਵਾਸੀ ਨਾਰਾਜ਼ ਨਜ਼ਰ ਆਏ ਅਤੇ ਖਾਸ ਤੌਰ ਤੇ ਬਾਂਸਲ ਸਵੀਟਸ ਅਤੇ ਕਾਹਨਾ ਸਵੀਟਸ ਨੂੰ ਜ਼ਿੰਮੇਵਾਰ ਠਹਿਰਾਇਆ। ਸਾਡੀ ਟੀਮ ਨੇ ਇਹਨਾਂ ਮੁੱਦਿਆਂ ਉੱਪਰ ਏਡੀਸੀਪੀ ਟਰੈਫਿਕ ਅਮਨਦੀਪ ਕੌਰ ਨਾਲ ਗੱਲਬਾਤ ਕੀਤੀ, ਜਿਸ ਵਿੱਚ ਉਹਨਾਂ ਨੇ ਹਰ ਵਿਸ਼ੇ ਤੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਵੇਖਣ ਵਿੱਚ ਆਉਂਦਾ ਕਿ ਸ਼ਹਿਰ ਵਿੱਚ ਟ੍ਰੈਫਿਕ ਦਾ ਬਹੁਤ ਮਾੜਾ ਹਾਲ ਹੈ ਔਰ ਤਕਰੀਬਨ ਅਸੀਂ ਕਵਰ ਕਰਦੇ ਪਏ ਹਾਂ ਅੱਜ ਕੱਲ੍ਹ ਟ੍ਰੈਫਿਕ ਦੇ ਹਾਲਾਤਾਂ ਨੂੰ, ਔਰ ਜੋ ਕਿ ਅਸੀਂ ਵੇਖਦੇ ਪਏ ਹਾਂ, ਇਸ ਵੇਲੇ ਵੱਲਾ ਬਾਈਪਾਸ ਦੇ ਉੱਪਰ ਵੀ ਟ੍ਰੈਫਿਕ ਜਾਮਸ ਲੱਗ ਰਹੇ ਨੇ। ਸਾਡੇ ਨਾਲ ਮੈਡਮ ਅਮਨਦੀਪ ਕੌਰ ਹੈਗੇ ਨੇ, ਜੋ ਕਿ ਏਡੀਸੀਪੀ ਟ੍ਰੈਫਿਕ ਨੇ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਕਿ ਕੀ ਇਹ ਕਰਦੇ ਪਏ ਨੇ, ਕਿਉਂਕਿ ਜੋ ਡਿਪਾਰਟਮੈਂਟ ਦਾ ਕੰਮ ਹੈ ਸੜਕਾਂ ਦਾ ਕਲੀਅਰ ਕਰਨ ਦਾ ਜਾਂ ਬਣਾਉਣ ਦਾ, ਉਹਨੂੰ ਇਹ ਆਪ ਕਰਦੇ ਪਏ ਨੇ। ਟ੍ਰੈਫਿਕ ਸ਼ਹਿਰ ਦੇ ਵਿੱਚ ਤਾਂ ਮੇਨਟੇਨ ਕਰ ਹੀ ਰਹੇ ਨੇ ਔਰ ਬਾਹਰ ਆ ਕੇ ਇਹ ਟ੍ਰੈਫਿਕ ਵਾਸਤੇ ਰਸਤਾ ਵੀ ਮੇਨਟੇਨ ਕਰ ਰਹੇ ਨੇ। ਵਧੀਆ ਜ਼ਰੂਰ ਲੱਗਾ ਸਾਨੂੰ ਇਹ, ਲੇਕਿਨ ਸ਼ਹਿਰ ਦੇ ਅੰਦਰ ਟ੍ਰੈਫਿਕ ਦੇ ਜੋ ਹਾਲਾਤ ਮਾੜੇ ਨੇ, ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਟ੍ਰੈਫਿਕ ਡਿਪਾਰਟਮੈਂਟ ਹੀ ਜ਼ਿੰਮੇਵਾਰ ਹੈ। ਅਸੀਂ ਇੱਕ ਚੀਜ਼ ਦੀ ਤਾਂ ਸਰਾਹਨਾ ਜ਼ਰੂਰ ਕਰਨਾ ਚਾਹਾਂਗਾ ਕਿ ਟ੍ਰੈਫਿਕ ਮੇਨਟੇਨ ਤੁਸੀਂ ਸੜਕਾਂ 'ਤੇ ਤਾਂ ਕਰਦੇ ਪਏ ਹੋ ਸ਼ਹਿਰ ਦੀਆਂ, ਸ਼ਹਿਰ ਦੇ ਬਾਹਰ ਆ ਕੇ ਟ੍ਰੈਫਿਕ ਵਾਸਤੇ ਰਸਤਾ ਵੀ ਮੇਨਟੇਨ ਕਰਦੇ ਪਏ ਹੋ ਮੈਮ।
ਦੇਖੋ, ਐਕਚੁਅਲੀ ਪੰਜਾਬ 'ਤੇ ਬੜਾ ਭਾਰੀ ਸਮਾਂ ਜਿਹੜਾ ਉਹ ਚੱਲਣ ਡਿਆ ਆ ਅਤੇ ਬਹੁਤ ਸਾਰੇ ਜਿਹੜੀ ਸਾਡੀ ਖਾਸ ਕਰਕੇ ਜਿੰਨੀ ਵੀ ਬਾਰਡਰ ਏਰੀਆ ਵਾ, ਤਕਰੀਬਨ ਹੜ੍ਹ ਦੇ ਘੇਰੇ ਵਿੱਚ ਕਾਫੀ ਪਿੰਡ ਜਿਹੜੇ ਆ ਉਹ ਆਏ ਹੋਏ ਆ। ਅਤੇ ਤਕਰੀਬਨ ਜਿੰਨੇ ਵੀ ਹੁਣ ਮੈਂ ਮਤਲਬ ਕੱਲ੍ਹ ਅਤੇ ਮੈਂ ਅੱਜ ਵੀ ਵੇਖਣ ਡਈ ਹਾਂ, ਬਹੁਤ ਸਾਰੇ ਲੋਕ ਆ ਜਿਹੜੇ ਬਰਨਾਲਾ, ਸੰਗਰੂਰ, ਫਿਰੋਜ਼ਪੁਰ ਇੱਧਰਲੇ ਵੱਲੋਂ ਉਹਨਾਂ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ, ਜ਼ਰੂਰਤ ਵਾਸਤੇ ਜੋ ਵੀ ਸਮੱਗਰੀ ਜਾਂ ਸਮਾਨ ਜਿਹੜਾ ਸਮਾਨ ਸਮੱਗਰੀ ਜਿਹੜੀ ਉਹ ਲੈ ਕੇ ਆ ਰਹੇ ਆ। ਅਤੇ ਸਾਡੇ ਵੱਲੋਂ ਮਤਲਬ ਗੁਰੂ ਰਾਮਦਾਸ ਦੀ ਨਗਰੀ ਆ, ਔਰ ਕਹਿੰਦੇ ਹੁੰਦੇ ਨਾ ਵੀ ਗੁਰੂ ਮਹਾਰਾਜ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਅਤੇ ਅਸੀਂ ਉਹੀ ਸੋਚ ਕੇ ਲੈ ਕੇ ਚੱਲੇ ਹੋਏ ਹਾਂ। ਮਾਨਯੋਗ ਸੀ ਪੀ ਸਾਹਿਬ ਦੇ ਹੁਕਮ ਹੈਗੇ ਆ ਵੀ ਜਿੰਨੀ ਵੀ ਸੰਗਤ ਇੱਧਰੋਂ ਦੀ ਲੰਘਦੀ ਆ, ਪ੍ਰੋਪਰ ਉਹ ਸਹੀ ਟਾਈਮ 'ਤੇ ਰਾਸ਼ਨ ਜਿੰਨਾ ਵੀ ਹੁੰਦਾ ਲੋਕਾਂ ਵਾਸਤੇ, ਜਿੰਨੀ ਵੀ ਸਮੱਗਰੀ ਆ, ਉਹ ਜਿੰਨੇ ਹੜ੍ਹ ਪੀੜਤ ਹੈਗੇ ਉਹਨਾਂ ਵਾਸਤੇ ਪਹੁੰਚਾਈ ਜਾਵੇ। ਔਰ ਸਾਡੇ ਟੀਮ ਵੱਲੋਂ ਵੀ ਜਿੰਨਾ ਵੀ ਕੋਸ਼ਿਸ਼ ਹੋ ਸਕਦੀ ਆ, ਮਤਲਬ ਹੰਡਰਡ ਟੈਨ ਪਰਸੈਂਟ ਆ ਕਿ ਕੋਈ ਵੀ ਜਿਹੜਾ ਕੋਈ ਵੀ ਮਤਲਬ ਜਿੰਨੇ ਵੀ ਲੋਕ ਜਿਹੜੇ ਦੂਸਰੇ ਡਿਸਟ੍ਰਿਕਾਂ 'ਚੋਂ ਵੀ ਆਉਣ ਡਏ ਆ, ਜਿੰਨੀ ਹੈਲਪ ਕਰਨ ਡੇ, ਅਤੇ ਸਾਡੀ ਇਹ ਫਰਜ਼ ਬਣਦਾ ਵਾ ਕਿ ਕੋਈ ਵੀ ਤਰ੍ਹਾਂ ਦਾ ਜਾਮ ਜਿਹੜਾ ਉਹ ਨਾ ਲੱਗੇ, ਕਿਉਂਕਿ ਹੁਣ ਤੁਸੀਂ ਵੇਖਣਾ ਕਿੰਨੇ ਟਰੱਕ ਵੀ, ਕਿੰਨੀਆਂ ਟਰਾਲੀਜ਼ ਵੀ, ਕਿੰਨੀਆਂ ਕਿੰਨੀ ਕਾਰਾਂ ਵਾ, ਮਤਲਬ ਪਤਾ ਨਹੀਂ ਅਣਗਿਣਤੀ ਆ ਜਿਹੜੇ ਮੈਨੂੰ ਤਕਰੀਬਨ ਤਿੰਨ ਘੰਟੇ ਹੋ ਗਏ ਖਲੋਤੀ ਨੂੰ ਇੱਥੇ ਅਤੇ ਕੰਟੀਨਿਊ ਹੀ ਚੱਲਣ ਡਿਆ, ਅਤੇ ਉਹ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਅਤੇ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਇਸ ਤੋਂ ਹਟ ਕੇ ਥੋੜ੍ਹੇ ਜਿਹੇ ਸ਼ਹਿਰ ਨੂੰ ਲੈ ਕੇ ਵੀ ਕੁਐਸਚਨ ਸੀਗੇ ਸਾਡੇ ਮਨ 'ਚ। ਮੈਮ, ਤੁਹਾਨੂੰ ਕਾਫੀ ਕੋਸ਼ਿਸ਼ ਕਰ ਰਹੇ ਸੀ ਮਿਲਣ ਦੇ। ਇੱਕ ਤਾਂ ਸਕੂਲ ਖੁੱਲ੍ਹ ਜਾਣੇ ਆ ਅਤੇ ਕੁਛ ਅਸੀਂ ਸਕੂਲ ਲਗਾਤਾਰ ਕਵਰ ਕਰਦੇ ਰਹੇ ਹਾਂ, ਜਿਹਦੇ ਵਿੱਚ ਕਿ ਸਕੂਲ ਦੇ ਬਾਹਰ ਬਹੁਤ ਬੁਰਾ ਹਾਲ ਹੁੰਦਾ ਹੈ, ਖਾਸ ਕਰ ਪੇਰੈਂਟਸ ਦੀਆਂ ਗੱਡੀਆਂ ਲੱਗੀਆਂ ਹੁੰਦੀਆਂ ਨੇ ਜਾਂ ਸਕੂਲ ਦਾ ਆਪਣਾ ਜੋ ਵਹੀਕਲ ਹੈ ਉਹ ਪਾਰਕ ਹੋਇਆ ਹੁੰਦਾ।
ਸਕੂਲ ਦੇ ਪ੍ਰਿੰਸੀਪਲ ਨਾਲ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਨੇ, ਪੇਰੈਂਟਸ ਇਹ ਕਹਿੰਦੇ ਵੀ ਬੱਚੇ ਸਾਡੀ ਸੁਣਦੇ ਨਹੀਂ। ਹਾਰਡ ਸਟੈਪ ਕੋਈ ਪਲਾਨ ਕੀਤਾ ਤੁਸੀਂ ਕਿ ਲਈਏ ਆਪਾਂ ਇਹੋ ਜਿਹਾ ਕਿ ਜਿਹਨਾਂ ਕਿ ਪੇਰੈਂਟਸ ਨੂੰ ਵੀ ਔਰ ਸਟੂਡੈਂਟਸ ਨੂੰ ਵੀ ਸਮਝ ਆਵੇ ਇਸ ਗੱਲ ਦੀ?
ਨਹੀਂ, ਆਲਰੇਡੀ ਸਾਡਾ ਐਜੂਕੇਸ਼ਨ ਸੈੱਲ ਜਿਹੜਾ ਉਹ ਐਜੂਕੇਟ ਕਰਦਾ ਆ, ਜਿੰਨੇ ਵੀ ਪੇਰੈਂਟਸ ਮੀਟਿੰਗ ਹੁੰਦੀ ਆ ਉਹਦੇ ਵਿੱਚ ਹੀ ਹੁੰਦਾ। ਆਲਰੇਡੀ ਸਾਡਾ ਸੋਸ਼ਲ ਮੀਡੀਆ ਜਿਹੜਾ ਗਰੁੱਪ ਆ ਏਡੀਸੀਪੀ ਟਰੈਫਿਕ ਦਾ, ਉਹ ਚੱਲਦਾ ਆ। ਸਾਡੇ ਜਿਹੜੇ ਸੋਸ਼ਲ ਇਹ ਆ, ਸਾਡੀ ਜਿਹੜੀ ਐਜੂਕੇਸ਼ਨ ਸੈੱਲ ਟੀਮ ਆ, ਉਹ ਵੀ ਵੱਖਰੇ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਾਉਂਦੀ ਆ ਕਿ ਪ੍ਰੋਬਲਮ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਵਾ। ਲੋਕਾਂ ਦੇ ਆਪਾਂ ਕਹਿ ਸਕਦੇ ਕਿ ਜਿਵੇਂ ਤੁਸੀਂ ਕਹਿੰਦੇ ਪੇਰੈਂਟਸ ਮੰਨਦੇ ਨਹੀਂ ਆ, ਪੇਰੈਂਟਸ ਦੀ ਬੱਚਿਆਂ ਦੀ ਪੇਰੈਂਟਸ ਬੱਚੇ ਪੇਰੈਂਟਸ ਦੀ ਨਹੀਂ ਮੰਨਦੇ, ਈਵਨ ਕਿ ਪੇਰੈਂਟਸ ਵੀ ਨਹੀਂ ਮੰਨਦੇ। ਐਵੇਂ ਦੀ ਗੱਲ ਨਹੀਂ, ਜੇ ਉਹ ਬੱਚੇ ਹੀ ਨਹੀਂ ਮੰਨਦੇ ਤਾਂ ਵੱਡੇ ਹੋ ਕੇ ਆਪਾਂ ਕੀ ਕਰਾਂਗੇ ਫਿਰ? ਐਵੇਂ ਦੀ ਨਹੀਂ ਹੋ ਸਕਦਾ ਕਿ ਇਹ ਕਹੀਏ ਵੀ ਵੱਜਦੇ ਨਹੀਂ, ਪ੍ਰਿੰਸੀਪਲ ਕਹਿਣ ਬੱਚੇ ਨਹੀਂ ਸੁਣਦੇ, ਬੱਚੇ ਪੇਰੈਂਟਸ ਕਹਿਣ ਬੱਚੇ ਨਹੀਂ ਸੁਣਦੇ, ਤਾਂ ਫਿਰ ਸੁਣਨੀ ਕਿਹਦੀ ਆ? ਜੇ ਪੁਲਿਸ ਗੱਲ ਕੋਈ ਕਰਦੀ ਹੈ ਤਾਂ ਫਿਰ ਕਹਿੰਦੇ ਧੱਕਾ ਕਰਦੀ ਪੁਲਿਸ, ਖਾਕੀ ਦਾ ਨਜਾਇਜ਼ ਫਾਇਦਾ ਉਠਾਉਂਦੀ ਆ। ਅਗਰ ਵੇਖੋ, ਆਪਾਂ ਨੂੰ ਥੋੜ੍ਹੀ ਸਖਤੀ ਵਰਤਣੀ ਚਾਹੀਦੀ ਆ, ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ। ਹਰ ਜਗ੍ਹਾ 'ਤੇ ਹਰ ਤਰ੍ਹਾਂ ਦੇ ਹਰ ਪੁਲਿਸ ਵਾਲਾ ਨਹੀਂ ਪਹੁੰਚ ਸਕਦਾ, ਠੀਕ ਹੈ ਨਾ ਜੀ? ਸਾਡੀ ਹਰ ਤਰ੍ਹਾਂ ਦੀ ਕੋਸ਼ਿਸ਼, ਮੇਰੀ ਹਮੇਸ਼ਾ ਆਪਣੀ ਟੀਮ ਨੂੰ ਲੈ ਕੇ ਇਹੋ ਕੋਸ਼ਿਸ਼ ਹੁੰਦੀ ਵੀ ਜਿੱਥੇ ਜਾਮ ਲੱਗਦਾ ਉੱਥੇ ਹੰਡਰਡ ਪਰਸੈਂਟ ਮੈਂ ਆਪ ਜਾਂਦੀ। ਮਤਲਬ ਕੱਲ੍ਹ ਨੂੰ ਇਹ ਨਹੀਂ, ਬਹੁਤ ਸਾਰੇ ਲੋਕ ਇਹ ਵੀ ਕਮੈਂਟ ਕਰਦੇ ਕਿ ਫੋਰਮੈਲਿਟੀ ਕਰਦੇ, ਫੋਰਮੈਲਿਟੀ ਕਰਨ ਵਾਲਾ ਆਪਣਾ ਕੋਈ ਕੰਮ ਨਹੀਂ ਹੈਗਾ। ਹੰਡਰਡ ਪਰਸੈਂਟ ਗੁਰੂ ਰਾਮਦਾਸ ਦੀ ਨਗਰੀ 'ਚ ਲੱਗੇ ਹਾਂ, ਹੰਡ ਆਪਣੀ ਮਤਲਬ ਸੇਵਾ ਕਰਨ ਦੇ ਪੂਰੀ ਟੀਮ ਨੂੰ ਲੈ ਕੇ। ਅਤੇ ਮਾਨਯੋਗ ਸੀ ਪੀ ਸਾਹਿਬ ਦਾ ਵੀ ਇਹੋ ਹੀ ਆ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹੋ ਕਹੋ ਵੀ ਅਰਦਾਸ ਬੇਨਤੀਆਂ ਕਰੋ ਜਿਹੜੀ ਭਾਰੀ ਪਈ ਹੋਈ ਆ। ਸਾਡੀਆਂ ਸ਼ਾਇਦ ਕੁਛ ਗਲਤੀਆਂ, ਕੁਛ ਕਮੀਆਂ ਕਰਕੇ ਜਿਹੜੀਆਂ ਸਾਨੂੰ ਇਹ ਮੁਸੀਬਤਾਂ ਆਉਂਦੀਆਂ, ਜਿਹੜੀਆਂ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੁੰਦੀਆਂ, ਸ਼ਾਇਦ ਉਹਦਾ ਸਾਨੂੰ ਇਹ ਸਿਲਾ ਚੁਕਾਉਣਾ ਪੈਣ ਡਿਆ। ਇਸ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਕਿ ਸੁੱਖ ਸ਼ਾਂਤੀ ਨਾਲ ਜਿਹੜਾ ਸਮਾਂ ਜਿਹੜਾ ਆਇਆ ਸੀਗਾ ਉਹਨੂੰ ਸੁੱਖ ਸ਼ਾਂਤੀ ਨਾਲ ਟਲ ਜੇ। ਪਰਿਵਾਰ ਜਿਹੜੇ ਜਿਹੜੇ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ, ਉਹ ਦੁਬਾਰਾ ਫਿਰ ਆਪਣੀਆਂ ਲਾਈਫ ਜਿਹੜੀਆਂ ਸਹੀ ਤਰ੍ਹਾਂ ਉਹ ਆਪਣੀਆਂ ਲਾਈਨ 'ਤੇ ਲੈ ਕੇ ਆਉਣ। ਔਰ ਜਿਹੜੀ ਟਰੈਫਿਕ ਦੀ ਰੂਲ ਰੈਗੂਲੇਸ਼ਨ ਦੀ ਗੱਲ ਆ, ਉਹ ਵੇਖੋ ਹੰਡਰਡ ਪਰਸੈਂਟ ਆ, ਕਿਉਂਕਿ ਹੁਣ ਇਹਦੇ ਕਰਕੇ ਸਾਡੀ ਕਾਫੀ ਜਿਹੜੀ ਧਿਆਨ ਆ ਉਹ ਡਾਇਵਰਟ ਆ ਬਾਹਰ। ਜਿੰਨੀ ਵੀ ਸ਼ਹਿਰ ਦਾ ਹਾਈਵੇ ਆ ਉਹ ਤਕਰੀਬਨ ਅਸੀਂ ਸਿਕਿਉਰ ਕਰਨਾ ਚਾਹੁੰਦੇ ਹਾਂ, ਤਾਂ ਜੋ ਜਿੰਨੀ ਵੀ ਲੋਕਾਂ ਵਾਸਤੇ ਜਿਹੜੇ ਸਮਾਨ ਆਉਂਦਾ ਜਾਂ ਜਿਹੜੀ ਰਸਦ ਆਉਂਦੀ ਆ ਉਹ ਲੋਕਾਂ ਤੱਕ ਪਹੁੰਚ ਸਕੇ। ਸਾਡੀ ਪਹਿਲੀ ਪ੍ਰਾਇਓਰਟੀ ਉਹ ਆ। ਬਾਕੀ ਸ਼ਹਿਰ ਦੀ ਸਕੂਲਾਂ ਦੀ ਗੱਲ ਕਰਦੇ ਹਾਂ, ਉਹ ਹੁਣ ਆਉਣ ਵਾਲੇ ਦਿਨਾਂ ਵਿੱਚ ਹੋਊਗਾ। ਸਕੂਲ ਦੇ ਬਾਹਰ ਆਪ ਮੈਂ ਜਾਊਂਗੀ ਛੁੱਟੀ ਵੇਲੇ ਵੀ ਔਰ ਜਦੋਂ ਸਕੂਲ ਸਵੇਰੇ ਲੱਗਦੇ ਵੀ ਆ, ਬਣਦੇ ਜਿੰਨੇ ਵੀ ਹੋਣਗੇ ਚਲਾਨ ਪੱਕਾ ਕਰੂੰਗੀ, ਜੋ ਮਰਜ਼ੀ ਹੋ ਜੇ, ਬੰਦ ਕਰਨੇ ਹੋਣਗੇ ਇੰਪਾਊਂਡ। ਜਿਹੜੇ ਬੁਲਟ ਪਟਾਕੇ ਬੁਲਟ ਲੈ ਕੇ ਆਉਂਦੇ ਔਰ ਸਲੈਂਸਰ ਲਾਏ ਮੋਡੀਫਾਈ ਕੀਤੇ, ਉਹ ਬੰਦ ਕਰਾਂਗੇ। ਕੋਈ ਚਲਾਨ ਨਹੀਂ, ਭਾਵੇਂ ਡਾਕੂਮੈਂਟ ਵੀ ਹੈਗੇ ਆ, ਇੰਪਾਊਂਡ ਹੀ ਕੀਤਾ ਜਾਊਗਾ, ਬੰਦ ਕੀਤੇ ਜਾਣਗੇ। ਮਤਲਬ ਜਿਹੜੀ ਇਹ ਚੀਜ਼ਾਂ ਸੋਚਦੇ ਨਾ ਵੀ ਪੇਰੈਂਟਸ ਕਹਿਣਗੇ ਬੱਚੇ ਨਹੀਂ ਡਰਦੇ, ਜੇ ਬੱਚਿਆਂ ਦੇ ਅਸੀਂ ਚਲਾਨ ਕਰਨੇ ਮੁੜ ਕੇ ਪੇਰੈਂਟਸ ਨੇ ਕਹਿਣਾ ਵੀ ਪੁਲਿਸ ਛੋਟੇ ਬੱਚਿਆਂ ਦੇ ਕਰਦੇ ਆ। ਅਗਰ ਕਿਤੇ ਨਾ ਕਿਤੇ ਤਾਂ ਸਾਨੂੰ ਕੁਛ ਨਾ ਕੁਛ ਤਾਂ ਸਟੈਪ ਲੈਣਾ ਨਾ। ਇਸ ਕਰਕੇ ਇਹ ਅਸੀਂ ਇਹੋ ਚੀਜ਼ ਦੀ ਆਸ ਕਰਦੇ ਹਾਂ ਕਿ ਆਪਾਂ ਵੀ ਬੱਚੇ ਰਹੇ ਹਾਂ, ਹਮੇਸ਼ਾ ਸਾਡੀ ਜ਼ਰੂਰਤ ਨਹੀਂ ਹੁੰਦੀ ਪੇਰੈਂਟਸ ਦੇ ਅੱਗੇ ਬੋਲਣ ਦੀ, ਔਰ ਅਸੀਂ ਆਪਣੇ ਬੱਚਿਆਂ ਨੂੰ ਵੀ ਇਹੋ ਸਿਖਾਇਆ ਕਿ ਵੱਡਿਆਂ ਅੱਗੇ ਨਹੀਂ, ਜੋ ਕਹਿੰਦੇ ਉਹ ਮੰਨਣਾ ਚਾਹੀਦਾ। ਔਰ ਸਾਰਿਆਂ ਨੂੰ ਇਹ ਜ਼ਰੂਰੀ ਆ, ਚਾਹੇ ਉਹ ਸ਼ਹਿਰ ਹੋਵੇ ਚਾਹੇ ਸ਼ਹਿਰ ਤੋਂ ਬਾਹਰ ਹੋਵੇ, ਸਖਤੀ ਉਨੀ ਹੋ ਗਈ, ਅੱਗੇ ਤੋਂ ਦੁੱਗਣੀ 'ਚ ਹੀ ਆਵਾਂਗੇ, ਕਿਉਂਕਿ ਹੁਣ ਜਿਹੜਾ ਸਮਾਂ ਚੱਲਣ ਡਿਆ ਸਾਡੀ ਕੋਸ਼ਿਸ਼ ਹੈਗੀ।
ਬਾਹਰ ਵਾਲੀ ਜਿਹੜੀ ਪੈਰਾਫੇਰੀ ਉਹ ਕਿਸ ਤਰ੍ਹਾਂ ਝੋਕ ਨਾ ਹੋਵੇ।
ਤੇ ਇੱਕ ਨਾਲ ਥੋੜ੍ਹਾ ਜਿਹਾ ਕਨੈਕਟਡ ਕੁਐਸਚਨ ਸੀਗਾ ਮੈਮ, ਸੜਕਾਂ ਦੇ ਉੱਤੇ ਰਿਗਾਰਡਿੰਗ ਇਨਕਰੋਚਮੈਂਟ, ਖਾਸ ਕਰ ਫਰੂਟ ਰੇਹੜੀਆਂ ਵਗੈਰਾ ਜਾਂ ਹੋਰ ਜਿਹੜਾ ਸਮਾਨ ਲੱਗ ਜਾਂਦੇ ਹੈ, ਉਹਦੇ ਵਿੱਚ ਵੀ ਇੱਦਾਂ ਦੇਖਿਆ ਜਾਂਦਾ ਕਿ ਜੀ ਕਾਰਪੋਰੇਸ਼ਨ ਵਗੈਰਾ ਵੀ ਅਗਰ ਆਉਂਦੀ ਹੈ ਤਾਂ ਉਹ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਲੈ ਪਾਉਂਦੇ ਐਕਸ਼ਨ ਜਾਂ ਉਹਨਾਂ ਦੀ ਸੁਣਦੇ ਨਹੀਂ ਹੈ, ਪਰ ਕਿਤੇ ਨਾ ਕਿਤੇ ਤੁਸੀਂ ਵੀ ਕਾਫੀ ਸਟੈਪ ਪਿੱਛੇ ਲੈਂਦੇ ਰਹੇ ਹੋ ਮੈਮ।
ਨਹੀਂ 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 ਐਕਚੁਅਲੀ ਹੁਣ ਵੇਖੋ, ਜਿਹੜੀ ਹੋਊਗੀ ਨਾ ਆਲਰੇਡੀ ਬਹੁਤ ਸਾਰੀਆਂ ਮੇਰੀਆਂ ਪਿੱਛੇ ਤਕਰੀਬਨ ਡੇਢ ਦੋ ਮਹੀਨੇ ਤੋਂ ਸਾਰਿਆਂ ਨਾਲ ਪੰਜ ਪੰਜ ਛੇ ਛੇ ਵਾਰ ਬਾਜ਼ਾਰਾਂ 'ਚ ਮੀਟਿੰਗ ਹੋ ਗਈ। ਚਾਹੇ ਉਹ ਮੈਂ ਉੱਥੇ ਨਹੀਂ ਵੀ ਹੈਗੀ, ਮੇਰੀ ਨਜ਼ਰ ਪੂਰੀ ਆ ਸਾਰਿਆਂ ਦੇ ਬਣ ਕੇ ਜਿਹੜੀ ਆ ਜਿਹੜੀ ਉਹਨਾਂ ਦੇ ਅਗੇਂਸਟ ਜਿਨ੍ਹਾਂ ਨੂੰ ਅਸੀਂ ਕਿਹਾ ਹੋਇਆ, ਜਿਹੜੇ ਬਾਜ਼ਾਰਾਂ 'ਚ ਪੁਤਲੀ ਘਰ, ਹਾਲ ਗੇਟ, ਹੈਰੀਟੇਜ ਦੀ ਵਾਕ ਹੋ ਗਈ, ਸ਼ਹੀਦਾਂ ਸਾਹਿਬ ਵਾਲਾ ਏਰੀਆ ਹੋ ਗਿਆ ਜਾਂ ਬੱਸ ਸਟੈਂਡ ਦੀ ਪ ਪੈਰਾਫੇਰੀ ਹੋ ਗਈ, ਜਿੱਥੇ ਜਿੱਥੇ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਜਿਵੇਂ ਹਾਂ ਆਪਣਾ ਛੇਹਰਟਾ ਹੋ ਗਿਆ, ਜਿੱਥੇ ਬਾਹਰ ਰੋਡ 'ਤੇ ਸਮਾਨ ਹੋਗਾ, ਉਹਨਾਂ ਦੇ ਬਣਦੇ ਖਿਲਾਫ ਜਿਹੜੀ ਕਾਰਵਾਈ, ਕਾਨੂੰਨੀ ਕਾਰਵਾਈ, ਪਰਚਾ ਦਰਜ ਕਰਾਂਗੇ ਔਰ ਅਰੈਸਟ ਵੀ ਪਾਵਾਂਗੇ। ਇਹ ਪੱਕਾ ਹੋਊਗਾ, ਕਿਉਂਕਿ ਬਾਰ ਬਾਰ ਉਹ ਚੀਜ਼ਾਂ ਨਹੀਂ। ਆਲਰੇਡੀ ਮੈਡਮ ਵੱਲੋਂ, ਡੀ ਸੀ ਮੈਮ ਵੱਲੋਂ, ਏ ਡੀ ਸੀ ਸਾਹਿਬ ਨੇ ਜਿਹੜੇ ਆਰਡਰ ਕੱਢੇ ਹੋਏ ਆ ਇੱਕ ਸੌ ਤਰੇਹਠ ਬੀ ਐਨ ਐਸ ਐਸ ਦੇ, ਜਿਹੜੇ ਪਹਿਲੇ ਇੱਕ ਸੌ ਅਠਾਸੀ ਦੇ ਹੁੰਦੇ ਸੀ, ਇੱਕ ਸੌ ਚੁਤਾਲੀ ਦੇ ਹੁੰਦੇ ਸੀਗੇ, ਇੱਕ ਸੌ ਅਠਾਸੀ ਦਾ ਪਰਚਾ ਹੁੰਦਾ ਸੀ, ਉਹ ਪਰਚਾ ਦਰਜ ਜ਼ਰੂਰ ਕਰਾਂਗੇ।